ਕਿੱਥੇ ਨੇ ਉਹ ਜੁਰਤ ਵਾਲੇ ਲੋਕ ਜਿਹੜੇ ਇਸ ਗੱਲ ਦੇ ਉੱਤੇ ਮੋਰਚਾ ਲਾ ਦੇਣ ਕਿ ਰਾਮ ਰਹੀਮ ਜੇ ਬਾਹਰ ਆਇਆ ਤੇ ਅਸੀਂ ਮੋਰਚਾ ਲਾਵਾਂਗੇ ਹੁਣ? ਕਿੱਥੇ ਨੇ ਉਹ ਲੋਕ? ਜੇ ਛਤਰਪਤੀ ਸਾਹਿਬ ਵਰਗੇ ਬੰਦੇ ਨਾ ਹੁੰਦੇ ਤੇ ਰਾਮ ਰਹੀਮ ਅੱਜ ਉੱਥੇ ਨਾ ਹੁੰਦਾ ਜਿੱਥੇ ਉਹ ਹੈ।
ਹਾਂ, ਅੰਦਰ ਨਹੀਂ ਜਾਂਦਾ।
ਜਦੋਂ ਤੱਕ ਉਹ ਮਰਦਾ ਨਹੀਂ, ਜਿਸ ਦਿਨ ਤੱਕ ਉਹਦੇ ਸਵਾਸ ਚੱਲਦੇ ਆ, ਪ੍ਰਮਾਤਮਾ ਨੇ ਦਿੱਤੇ ਆ ਉਹਦਾ, ਉਹ ਕਾਤਲ ਤੇ ਬਲਾਤਕਾਰੀ ਰਹੂਗਾ। ਉਹ ਕਾਤਲ ਸੀ, ਕਾਤਲ ਹੈ, ਕਾਤਲ ਰਹੂਗਾ, ਬਲਾਤਕਾਰੀ ਸੀ, ਹੈ ਤੇ ਰਹੂਗਾ। ਪਹਿਲੀ ਵਾਰੀ ਬਾਹਰ ਆਇਆ ਰੌਲਾ ਪਿਆ, ਦੂਜੀ ਵਾਰੀ ਆਇਆ ਬਹੁਤ ਰੌਲਾ ਪਿਆ, ਹੌਲੀ ਹੌਲੀ ਘਟਦਾ ਘਟਦਾ ਹੁਣ ਅਗਲਾ ਕਹਿੰਦਾ ਅੱਛਾ ਰਾਮ ਰਹੀਮ ਆ ਰਿਹਾ ਤਾਂ ਆਉਂਦਾ ਹੀ ਹੈ।
ਹੁਣ ਚੁੱਪ ਸ਼ਾਂਤ ਹੋ ਗਏ ਹੁਣ।
ਹੌਲੀ ਹੌਲੀ ਤੁਸੀਂ ਕਨਵਰਟ ਹੋ ਗਏ ਉਸ ਸਿਸਟਮ 'ਚ ਜਿੱਥੇ ਤੁਸੀਂ ਇਹ ਬਲੀਵ ਕਰ ਰਹੇ ਹੋ ਵੀ ਚੀਜ਼ਾਂ ਹੀ ਚੱਲਦੀਆਂ। ਅਜੇ ਤੁਹਾਨੂੰ ਪਤਾ ਬੇਅਦਬੀ ਵਾਲੇ ਕੇਸ ਪੈਂਡਿੰਗ ਪਏ ਇਹਦੇ ਤੇ, ਯਾਦ ਰੱਖਿਓ ਇਹ ਗੱਲ।
ਜੀ
ਬੇਅਦਬੀ ਵਾਲੇ ਕੇਸਾਂ ਦੇ ਵਿੱਚ ਬਕਾਇਦਾ ਤੌਰ ਤੇ ਅਦਾਲਤ 'ਚ ਬਿਆਨ ਦਿੱਤੇ ਹੋਏ ਹੈ ਭਗਤੇ ਭਾਈ ਵਾਲੇ ਮੈਟਰ ਦੇ ਵਿੱਚ, ਵੀ ਜਿੱਥੇ ਕਿਹਾ ਗਿਆ ਵੀ ਹਾਂ ਇਹਨੇ ਸਾਨੂੰ ਕਿਹਾ ਬੇਅਦਬੀ ਕਰਨ ਵਾਸਤੇ।
ਜੀ ਹੂੰ
ਰਾਮ ਮੰਦਿਰ ਤੇ ਵੀ ਸ਼ਾਇਦ ਉਹ ਬਾਹਰ ਆਇਆ ਤੇ ਸ਼ਾਇਦ ਉਹ ਬੋਲੇ ਕੁਛ ਨਾ ਕੁਛ ਪੋਜ਼ਿਟਿਵਲੀ, ਇਹ ਇੱਕ ਸਿਸਟਮ ਦਾ ਹਿੱਸਾ ਹੋ ਸਕਦਾ ਹੈ।
ਜੀ
ਬੰਦੀ ਸਿੰਘਾਂ ਦਾ ਇਹਦੇ ਨਾਲ ਅੱਜ ਤੋਂ ਬਾਅਦ ਕੰਪੈਰੀਜ਼ਨ ਨਹੀਂ ਕਰਨਾ ਕਦੇ।
ਜੀ
ਉਹ ਇੱਕ ਕਾਜ਼ ਲਈ ਗਏ ਬੰਦੇ। ਅਦਾਲਤਾਂ ਦੇ ਵੱਸ ਕੀ, ਅਦਾਲਤਾਂ ਤਾਂ ਫੈਸਲੇ ਸੁਣਾ ਦਿੰਦੀਆਂ, ਇਹਦੇ 'ਚ ਵੀ ਸੁਣਾਇਆ ਹੈ, ਕਾਤਲ ਵੀ ਹੈ ਤੇ ਬਲਾਤਕਾਰੀ ਵੀ ਹੈ। ਅਦਾਲਤਾਂ ਨੇ ਉਹਨਾਂ ਦੇ ਵੀ ਫੈਸਲੇ ਸੁਣਾਏ ਹੈ ਕਿ ਕਿਸੇ ਨੂੰ ਚੌਦਾਂ ਸਾਲ ਦੀ ਜੇਲ੍ਹ ਹੋਈ ਤੇ ਉਹ ਪੱਚੀ ਸਾਲ ਤੋਂ ਅੰਦਰ ਬੈਠਾ।
ਜੀ
ਦੋਨਾਂ ਨੂੰ ਪੈਰਲਲ ਰੱਖ ਕੇ ਦੇਖੋ ਗੱਲਾਂ ਨੂੰ। ਐਨ ਐਸ ਏ ਵਰਗੇ ਕਾਨੂੰਨ ਨੇ ਸਾਡੇ ਮੁਲਕ ਦੇ ਵਿੱਚ, ਇੱਕ ਸਾਲ ਤੱਕ ਬੰਦੇ ਅੰਦਰ ਨੇ ਤੇ ਉਹਨਾਂ ਬੰਦਿਆਂ ਕੋਲੇ ਇਹ ਹੱਕ ਨਹੀਂ ਹੈ ਇਸ ਕਾਨੂੰਨ ਦੇ ਤਹਿਤ ਵੀ ਉਹ ਆਪਦੀ ਗੱਲ ਵੀ ਰੱਖ ਸਕਣ। ਇੱਕ ਸਾਲ ਤੱਕ ਤਾਂ ਸੁਣਵਾਈ ਨਹੀਂ ਹੈ ਇਸ ਮਾਮਲੇ 'ਚ। ਤੇ ਜਿਹਨੂੰ ਸਜ਼ਾ ਦਿੱਤੀ ਉਹ ਉਹ ਵੀ ਨਹੀਂ ਕੱਟ ਰਿਹਾ।
ਹੂੰ
ਇਹ ਦੋ ਪੈਰਲਲ ਗੱਲਾਂ ਸੋਚੋ ਤੁਸੀਂ, ਕੀ ਤੁਹਾਡਾ ਖੂਨ ਨਹੀਂ ਖੌਲਦਾ? ਇਹ ਪੋਲੀਟੀਕਲ ਸਿਸਟਮ ਦਾ ਗਰਕਣਾ ਇੱਕ ਗੱਲ ਸੀ, ਪਰ ਜਿਸ ਐਕਸਟਰੀਮ ਲੈਵਲ ਤੇ ਤੁਸੀਂ ਪਹੁੰਚ ਚੁੱਕੇ ਹੋ, ਇੱਥੇ ਗੌਰੀ ਲੰਕੇਸ਼ ਵਰਗਿਆਂ ਦੇ ਕਤਲ ਹੋ ਗਏ, ਕਿਸੇ ਨੇ ਪੁੱਛਿਆ ਤੱਕ ਨਹੀਂ।
ਹੂੰ
ਜਥੇਦਾਰ ਕੌਂਕੇ ਵਰਗਿਆਂ ਦੇ ਕਤਲ ਦੀ ਕਹਾਣੀ ਸੁਣਦੇ ਹੋ, ਤੁਹਾਡੀਆਂ ਪੰਥਕ ਹਸਤੀਆਂ ਤੇ ਸ਼ਖਸੀਅਤਾਂ ਤੱਕ ਤੇ ਕੋਈ ਅਸਰ ਨਹੀਂ ਪਿਆ ਉਸ ਗੱਲ ਦਾ। ਗੱਲ ਆਈ ਸੋਸ਼ਲ ਮੀਡੀਆ ਤੇ ਵਿਊ ਖੱਟੇ ਤੇ ਗੱਲ ਗਈ, ਮੁੱਕ ਗਈ, ਖਤਮ ਹੋ ਗਈ।
ਗਈ
ਗੁਰੂ ਸਾਹਿਬ ਨਾਲ ਮੱਥਾ ਲਾਇਆ, ਦਸਮ ਪਿਤਾ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਉਹਦੇ ਉਹਨਾਂ ਦੇ ਤਾਂ ਇਹ ਜੁੱਤੀ ਦੇ ਮਿੱਟੀ ਦੇ ਕਣ ਦੇ ਬਰਾਬਰ ਵੀ ਨਹੀਂਗਾ।
ਹੂੰ ਜੀ। S M T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹੈਪੀ ਭਗਤਾ, ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ Simranjot Makkar. ਮੱਕੜ ਸਾਹਿਬ, ਸਵਾਗਤ ਹੈ ਬਹੁਤ ਬਹੁਤ।
ਧੰਨਵਾਦ ਜੀ।
ਉਹ ਕੈਦੀ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ ਤੇ ਰਾਮ ਰਹੀਮ ਚੌਥੇ ਕੁ ਦਿਨ ਕਹਿ ਦਿੰਦਾ ਕਿ ਮੈਂ ਨਾਨਕੀ ਹੋਇਆ ਵਾਂ, ਛੁੱਟੀਆਂ ਕੱਟੇ ਆਉਣਾ।
ਮੈਨੂੰ ਇਹ ਲੱਗਦਾ ਕਿ ਹੁਣ ਤਾਂ ਇਹ ਕਹਿਣਾ ਚਾਹੀਦਾ ਹੈ ਕਿ ਰਾਮ ਰਹੀਮ ਕੁਝ ਦਿਨ ਵਾਸਤੇ ਜੇਲ੍ਹ ਗਿਆ ਹੋਇਆ।
ਹਾਂ।
ਖਬਰ ਜਿਹੜੀ ਆਪਾਂ ਇਹ ਚਲਾ ਰਹੇ ਹਾਂ ਨਾ ਕਿ ਉਹ ਪੈਰੋਲ ਤੇ ਬਾਹਰ ਆ ਰਿਹਾ, ਇਹਦੀ ਬਜਾਏ ਇਹ ਖਬਰ ਹੋਣੀ ਚਾਹੀਦੀ ਕਿ ਹੁਣ ਰਾਮ ਰਹੀਮ ਕੁਝ ਦਿਨਾਂ ਵਾਸਤੇ ਵਾਪਸ ਜੇਲ੍ਹ ਚਲਾ ਗਿਆ, ਰਹਿੰਦਾ ਤਾਂ ਉਹ ਬਾਹਰ ਹੀ ਹੈ।
ਜੀ, ਜਾ ਰਿਹਾ ਕੁਝ ਕੁ ਦਿਨਾਂ ਵਾਸਤੇ, ਜੀ।
ਔਰ ਇਹ ਡੈਮੋਕ੍ਰੇਸੀ ਦਾ ਜਿਹੜਾ ਅੰਤ ਹੈ, ਮੈਨੂੰ ਲੱਗਦਾ ਹਰ ਸਾਲ ਦਰ ਸਾਲ ਅਸੀਂ ਨਿਘਾਰ ਜਿਹੜਾ ਦੇਖ ਰਹੇ ਹਾਂ, ਜਿਸ ਤਰੀਕੇ ਨਾਲ ਮੁਲਕ ਦੇ ਵਿੱਚ ਹਰ ਪੱਖ ਦੇ ਵਿੱਚ ਹਰ ਹਰ ਖਿੱਤੇ 'ਚ ਇਹ ਨਿਘਾਰ ਆਇਆ ਤੇ ਇੱਕ ਇੱਕ ਕਰਕੇ ਡੈਮੋਕ੍ਰੇਸੀ ਜਿਹੜੀ ਹੈ ਉਹ ਖਤਮ ਹੁੰਦੀ ਜਾ ਰਹੀ ਹੈ।
ਜੀ। ਜੀ।
ਅਦਾਲਤਾਂ ਦੇ ਵੱਸ ਕੀ, ਅਦਾਲਤਾਂ ਤਾਂ ਫੈਸਲੇ ਸੁਣਾ ਦਿੰਦੀਆਂ, ਇਹਦੇ 'ਚ ਵੀ ਸੁਣਾਇਆ, ਕਾਤਲ ਵੀ ਹੈ ਤੇ ਬਲਾਤਕਾਰੀ ਵੀ ਹੈ।
ਜੀ।
ਅਦਾਲਤਾਂ ਨੇ ਉਹਨਾਂ ਦੇ ਵੀ ਫੈਸਲੇ ਸੁਣਾਏ ਹੈ ਕਿ ਕਿਸੇ ਨੂੰ ਚੌਦਾਂ ਸਾਲ ਦੀ ਜੇਲ੍ਹ ਹੋਈ ਤੇ ਉਹ ਪੱਚੀ ਸਾਲ ਤੋਂ ਅੰਦਰ ਬੈਠਾ।
ਜੀ।
ਦੋਨਾਂ ਨੂੰ ਪੈਰਲਲ ਰੱਖ ਕੇ ਦੇਖੋ ਗੱਲਾਂ ਨੂੰ ਕਿ ਅਦਾ ਆਪਾਂ ਕਹਿੰਦੇ ਆ ਕਿ ਨਿਆਂ ਕਿੱਥੇ ਮਿਲਣਾ ਹੈ, ਨਿਆਂ ਪਾਲਕਾ ਨੇ ਨਿਆਂ ਦੇਣਾ ਹੈ, ਜੁਡੀਸ਼ੀਅਲ ਸਿਸਟਮ ਨੇ ਨਿਆਂ ਦੇਣਾ ਹੈ,
ਹੂੰ ਜੀ। ਜੀ।
ਇਹੀ ਕਹਿੰਦੇ
ਜੀ।
ਜੁਡੀਸ਼ੀਅਲ ਸਿਸਟਮ ਆਪਦੇ ਵੱਲੋਂ ਪੈਨ ਆਪਦਾ ਲਿਖ ਕੇ ਨਿਆਂ ਦੇ ਗਿਆ ਤੇ ਉਹ ਤੋੜਤਾ ਪੈਨ ਵੀ ਹੁਣ ਦੁਬਾਰਾ ਇਹਦੇ ਤੇ ਕੋਈ ਤਬਦੀਲੀ ਨਾ ਆਵੇ।
ਜੀ।
ਉਹ ਕਹਿ ਦਿੰਦਾ ਕਿ ਇਹਨੂੰ ਇੰਨੇ ਸਾਲ ਦੀ ਸਜ਼ਾ ਹੋ ਗਈ, ਇਹਨੂੰ ਇੰਨੇ ਸਾਲ ਦੀ ਸਜ਼ਾ ਹੋ ਗਈ। ਕਾਨੂੰਨ ਆਪਦੇ ਤੌਰ ਤੇ ਕੰਮ ਕਰਦਾ, ਕਾਨੂੰਨ ਕਾਨੂੰਨ ਦੇ ਹਿਸਾਬ ਤੇ ਚੱਲਦਾ, ਇਮੋਸ਼ਨ ਤੇ ਨਹੀਂ ਚੱਲਦਾ।
ਜੀ।
ਉਸ ਤੋਂ ਬਾਅਦ ਜਦੋਂ ਪਾਵਰਾਂ ਹੀ ਅਲਟੀਮੇਟਲੀ ਸਰਕਾਰਾਂ ਕੋਲੇ ਨੇ, ਕਿਹਨੂੰ ਕੱਢਣਾ, ਕਿਹਨੂੰ ਰੱਖਣਾ, ਕਿਹਨੂੰ ਕਦੋਂ ਕੱਢਣਾ, ਕਿਹਨੂੰ ਕਦੋਂ ਰੱਖਣਾ।
ਹੂੰ ਜੀ।
ਐਨ ਐਸ ਏ ਵਰਗੇ ਕਾਨੂੰਨ ਨੇ ਸਾਡੇ ਮੁਲਕ ਦੇ ਵਿੱਚ, ਇੱਕ ਸਾਲ ਤੱਕ ਬੰਦੇ ਅੰਦਰ ਨੇ ਤੇ ਉਹਨਾਂ ਬੰਦਿਆਂ ਕੋਲੇ ਇਹ ਹੱਕ ਨਹੀਂ ਹੈ ਇਸ ਕਾਨੂੰਨ ਦੇ ਤਹਿਤ ਵੀ ਉਹ ਆਪਦੀ ਗੱਲ ਵੀ ਰੱਖ ਸਕਣ। ਇੱਕ ਸਾਲ ਤੱਕ ਤਾਂ ਸੁਣਵਾਈ ਨਹੀਂ ਹੈ ਇਸ ਮਾਮਲੇ 'ਚ।
ਜੀ।
ਸਾਡੇ ਕੋਲੇ ਯੂ ਏ ਪੀ ਏ ਵਰਗੇ ਕਾਨੂੰਨ ਨੇ, ਟਾਡਾ ਸੀ, ਕਿਸੇ ਨੂੰ ਵੀ ਚੱਕ ਕੇ ਅੰਦਰ ਦਿੱਤਾ ਜਾ ਸਕਦਾ ਹੈ ਤੇ ਉਹ ਕਈ ਸਾਲਾਂ ਤੱਕ ਪਿਆ ਰਹਿੰਦਾ ਤੇ ਫਿਰ ਉਹ ਹੋ ਸਕਦਾ ਨੇ। ਇੱਕ ਜੰਮੂ ਕਸ਼ਮੀਰ ਦਾ ਮਾਮਲਾ ਸੀਗਾ, ਤੁਹਾਡੇ ਯਾਦ ਹੋਣਾ ਹੈ ਕਿ ਸਤਾਰਾਂ ਸਾਲ ਟਰਾਇਲ ਚੱਲਿਆ ਤੇ ਫਿਰ ਬੇਗੁਨਾਹ ਸਾਬਤ ਹੋਣ ਤੋਂ ਬਾਅਦ ਜਦੋਂ ਉਹ ਆਇਆ ਤੇ ਉਹਦੇ ਮਾਂ ਪਿਓ ਮਰ ਚੁੱਕੇ ਸੀ ਤੇ ਕਬਰ ਤੇ ਜਾ ਕੇ ਉਹ ਰੋਣ ਲੱਗ ਗਿਆ।
ਜੀ, ਹੂੰ
ਸਤਾਰਾਂ ਸਾਲ ਅੰਦਰ ਰੱਖਿਆ ਇਹ ਕਹਿ ਕੇ ਕਿ ਇਹਨੇ ਇਹ ਜ਼ੁਲਮ ਕੀਤਾ, ਤੇ ਫਿਰ ਅਦਾਲਤ ਨੇ ਕਿਹਾ ਕਿ ਨਹੀਂ, ਇਹ ਤਾਂ ਨਿਰਦੋਸ਼ ਪਾਇਆ ਗਿਆ। ਉਹਦੇ ਉਹ ਸਤਾਰਾਂ ਸਾਲਾਂ ਦੀ ਵਾਪਸੀ ਕੌਣ ਕਰੂਗਾ? ਕਿਵੇਂ ਹੋ ਸਕਦੀ ਹੈ? ਹੋ ਹੀ ਨਹੀਂ ਸਕਦੀ।
ਜੀ।
ਇਸੇ ਤਰੀਕੇ ਨਾਲ ਬੰਦੀ ਸਿੰਘ ਜਿਹੜੇ ਸਜ਼ਾ ਤੋਂ ਵੱਧ ਸਮਾਂ ਅੰਦਰ ਕੱਟ ਰਹੇ ਹੈ, ਉਹ ਉਹਨਾਂ ਦੇ ਉਸ ਸਮੇਂ ਦੀ, ਉਹਨਾਂ ਦੀ ਉਸ ਹਿਊਮਨ ਰਾਈਟ ਦੀ ਉਲੰਘਣਾ ਦਾ ਹਰਜਾਨਾ ਕੌਣ ਭਰੂਗਾ?
ਜੀ।
ਤੇ ਜਿਹਨੂੰ ਸਜ਼ਾ ਦਿੱਤੀ ਉਹ ਉਹ ਵੀ ਨਹੀਂ ਕੱਟ ਰਿਹਾ।
ਹੂੰ ਜੀ।
ਇਹ ਦੋ ਪੈਰਲਲ ਗੱਲਾਂ ਸੋਚੋ ਤੁਸੀਂ, ਕੀ ਤੁਹਾਡਾ ਖੂਨ ਨਹੀਂ ਖੌਲਦਾ ਇਹ ਗੱਲਾਂ ਸੋਚ ਕੇ ਕਿ ਇਤਿਹਾਸ ਕੀ? ਮੈਂ ਕੱਲ ਬੜੀ ਸੋਹਣੀ ਗੱਲ ਇੱਕ ਪੜ੍ਹ ਰਿਹਾ ਸੀਗਾ, ਜਿਹੜੇ ਆਈ ਪੀ ਐਸ ਨੇ ਹਰਜੋਤ ਬੈਂਸ ਦੇ ਵਾਈਫ ਨੇ ਜਿਹੜੇ, ਉਹਨਾਂ ਨੇ ਇੱਕ ਸਟੇਟਸ ਪਾਇਆ ਹੋਇਆ ਸੀ ਇੰਸਟਾਗ੍ਰਾਮ ਤੇ ਕਿ ਕੱਲ ਤੂੰ ਜਿਹੜੇ ਕੱਲ ਨੂੰ ਸੁਧਾਰਨ ਲਈ ਲੱਗਿਆ ਸੀ, ਉਹ ਕੱਲ ਅੱਜ ਹੀ ਹੈ।
ਜੀ, ਹੂੰ ਹੂੰ ਜੀ, ਉਹ ਅੱਜ ਹੀ ਹੈ, ਮੈਂ ਸਮਝ ਗਿਆ ਜੀ।
ਕੱਲ ਤੂੰ ਜਿਹੜੇ ਕੱਲ ਨੂੰ ਸੁਧਾਰਨ ਲਈ ਲੱਗਿਆ ਸੀ, ਉਹ ਕੱਲ ਅੱਜ ਹੀ ਹੈ।
ਹੂੰ ਉਹ ਅੱਜ ਹੈ, ਹਾਂ
ਤੇ ਮੈਂ ਇਹਦੇ 'ਚ ਇੱਕ ਗੱਲ ਜੋੜੀ ਕਿ ਅੱਜ ਇਹ ਸੋਚ ਕੇ ਦੇਖ ਕਿ ਜਿਹੜੇ ਕੱਲ ਤੂੰ ਸੁਧਾਰ ਕਰ ਰਿਹਾ ਸੀ, ਕੀ ਅੱਜ ਉਹ ਸੁਧਾਰ ਹੋਇਆ?
ਹਾਂ ਹੂੰ ਹੂੰ ਹਾਂ
ਉਸ ਕੱਲ ਨਾਲੋਂ ਵੀ ਪਿੱਛੇ ਆ।
ਜੀ।
ਫਿਰ ਗੱਲ ਕਰਦਾ ਇਹ ਕਿ ਉਹ ਕਹਿੰਦੇ ਕਿ ਕੱਲ
ਹੂੰ ਹੂੰ
ਜਿਸ ਕੱਲ ਨੂੰ ਸੁਧਾਰਨ ਵਾਸਤੇ ਤੂੰ ਲੱਗਿਆ ਸੀ, ਉਹ ਕੱਲ ਅੱਜ ਹੈ।
ਜੀ।
ਤੇ ਜੇ ਅਸੀਂ ਸੱਤਰ ਪਚੱਤਰ ਸਾਲ ਪਹਿਲਾਂ ਜਦੋਂ ਆਜ਼ਾਦੀ ਲਈ, ਅਸੀਂ ਅੱਜ ਨੂੰ ਸੁਧਾਰਨ ਵਾਸਤੇ ਇੰਨੇ ਸਾਲਾਂ ਦੇ ਲੱਗੇ ਸੀ, ਅੱਜ ਸੁਧਰਿਆ?
ਜੀ, ਨਾ, ਹੋਰ ਪਿੱਛੇ ਜਾ ਰਹੇ ਵੇ, ਹੂੰ
ਹੋਰ ਪਿੱਛੇ ਗਏ ਹੋ ਤੁਸੀਂ। ਗੱਲ ਸਰਕਾਰਾਂ ਦੇ ਕ੍ਰਿਟਿਸਿਜ਼ਮ ਦੀ ਨਹੀਂ ਹੈ, ਗੱਲ ਇੱਥੇ ਸਿਸਟਮ ਦੇ ਕ੍ਰਿਟਿਸਿਜ਼ਮ ਦੀ ਨਹੀਂ ਹੈ। ਮਨੁੱਖ ਨੂੰ ਮਨੁੱਖ ਦੇ ਹੋਣ ਦਾ ਖਤਰਾ ਬਣਿਆ ਪਿਆ।
ਹੂੰ ਜੀ।
ਸੈਮੂਅਲ ਬਾਈ ਦਾ ਇੰਟਰਵਿਊ ਵਿੱਚ ਬਹੁਤ ਸੋਹਣੀ ਗੱਲ ਇੱਕ ਉਹਨਾਂ ਨੇ ਕੀਤੀ ਸੀ ਕਿ ਮਨੁੱਖ ਮਨੁੱਖ ਹੀ ਬਣ ਜੇ ਬਹੁਤ ਵੱਡੀ ਗੱਲ ਹੈ, ਬੰਦਾ ਹੀ ਬਣ ਜਾਓ ਬਸ, ਬਹੁਤ ਵੱਡੀ ਗੱਲ ਹੈ ਇਹ।
ਹੂੰ ਬਹੁਤ ਵੱਡੀ ਗੱਲ।
ਅਸੀਂ ਬੰਦੇ ਵੀ ਨਹੀਂ ਰਹਿ ਰਹੇ। ਪੋਲੀਟੀਕਲ ਸਿਸਟਮ ਦਾ ਗਰਕਣਾ ਇੱਕ ਗੱਲ ਸੀ, ਪਰ ਜਿਸ ਐਕਸਟਰੀਮ ਲੈਵਲ ਤੇ ਤੁਸੀਂ ਪਹੁੰਚ ਚੁੱਕੇ ਹੋ, ਇੱਥੇ ਗੌਰੀ ਲੰਕੇਸ਼ ਵਰਗਿਆਂ ਦੇ ਕਤਲ ਹੋ ਗਏ, ਕਿਸੇ ਨੇ ਪੁੱਛਿਆ ਤੱਕ ਨਹੀਂ।
ਹੂੰ ਹੂੰ ਜੀ।
ਜਥੇਦਾਰ ਕੌਂਕੇ ਵਰਗਿਆਂ ਦੇ ਕਤਲ ਦੀ ਕਹਾਣੀ ਸੁਣਦੇ ਹੋ, ਤੁਹਾਡੀਆਂ ਪੰਥਕ ਹਸਤੀਆਂ ਤੇ ਸ਼ਖਸੀਅਤਾਂ ਤੱਕ ਤੇ ਕੋਈ ਅਸਰ ਨਹੀਂ ਪਿਆ ਉਸ ਗੱਲ ਦਾ। ਗੱਲ ਆਈ ਸੋਸ਼ਲ ਮੀਡੀਆ ਤੇ ਵਿਊ ਖੱਟੇ ਤੇ ਗੱਲ ਗਈ, ਮੁੱਕ ਗਈ, ਖਤਮ ਹੋ ਗਈ।
ਗਈ ਜੀ।
ਕਿੱਥੇ ਨੇ ਉਹ ਜੁਰਤ ਵਾਲੇ ਲੋਕ ਜਿਹੜੇ ਇਸ ਗੱਲ ਦੇ ਉੱਤੇ ਮੋਰਚਾ ਲਾ ਦੇਣ ਕਿ ਰਾਮ ਰਹੀਮ ਜੇ ਬਾਹਰ ਆਇਆ ਤੇ ਅਸੀਂ ਮੋਰਚਾ ਲਾਵਾਂਗੇ ਹੁਣ? ਕਿੱਥੇ ਨੇ ਉਹ ਲੋਕ? ਕਿੱਥੇ ਉਹ ਤਾਕਤਾਂ ਜਿਹੜੀਆਂ ਰਾਮ ਰਹੀਮ ਰਾਮ ਰਹੀਮ ਅੰਦਰ ਵੀ ਗਿਆ ਤਾਂ, ਮਾਫ ਕਰਨਾ ਬੁਰੀ ਲੱਗੂਗੀ ਇਹ ਗੱਲ ਸਿੱਖਾਂ ਨੂੰ, ਮੇਰੇ ਆਪਣੇ ਭਰਾਵਾਂ ਨੂੰ, ਤੁਹਾਡੀ ਮਿਹਨਤ ਕਰਕੇ ਨਹੀਂ ਗਿਆ ਉਹ ਅੰਦਰ।
ਜੀ, ਹੂੰ
ਜੇ ਛਤਰਪਤੀ ਸਾਹਿਬ ਵਰਗੇ ਬੰਦੇ ਨਾ ਹੁੰਦੇ ਤੇ ਰਾਮ ਰਹੀਮ ਅੱਜ ਉੱਥੇ ਨਾ ਹੁੰਦਾ ਜਿੱਥੇ ਉਹ ਹੈ।
ਹਾਂ, ਅੰਦਰ ਨਹੀਂ ਜਾਂਦਾ, ਬਿਲਕੁਲ
ਪਰ ਮੈਂ ਇਹ ਗੱਲ ਕਹਿਣਾ ਕਿ ਸਿਸਟਮ ਨੇ ਉਹਨੂੰ ਵਰਤਣਾ, ਵੋਟਾਂ ਆ ਗਈਆਂ, ਚੋਣਾਂ ਆ ਗਈਆਂ, ਨਾਲੇ ਹੁਣ ਆ ਰਾਮ ਮੰਦਿਰ ਤੇ ਵੀ ਸ਼ਾਇਦ ਉਹ ਬਾਹਰ ਆਇਆ ਤੇ ਸ਼ਾਇਦ ਉਹ ਬੋਲੇ ਕੁਛ ਨਾ ਕੁਛ ਪੋਜ਼ਿਟਿਵਲੀ, ਇਹ ਇੱਕ ਸਿਸਟਮ ਦਾ ਹਿੱਸਾ ਹੋ ਸਕਦਾ ਹੈ।
ਜੀ।
ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਤੱਕ ਉਹ ਮਰਦਾ ਨਹੀਂ, ਜਿਸ ਦਿਨ ਤੱਕ ਉਹਦੇ ਸਵਾਸ ਚੱਲਦੇ ਆ, ਪ੍ਰਮਾਤਮਾ ਨੇ ਦਿੱਤੇ ਆ ਉਹਦਾ, ਜਿੰਨੇ ਜਿੰਨੇ ਜਿਹਨੂੰ ਬਖਸ਼ੇ ਆ ਉਹਨੇ ਭੋਗਣੇ ਆ ਉਹ।
ਹੂੰ ਹੂੰ ਜੀ।
ਤੇ ਰਹਿੰਦੀ ਦੁਨੀਆ ਤੱਕ ਜਦੋਂ ਉਹ ਪਾਸਟ ਵੀ ਹੋ ਜਾਊਗਾ ਜਦੋਂ ਹੁਣ ਜਿਉਂਦਾ ਨਾ ਉਹ ਦੇਖ ਰਹੇ ਆ ਨਾ ਉਹਨੂੰ ਜਦੋਂ ਇਹ ਹੋਊਗਾ ਵੀ ਇੱਕ ਰਾਮ ਰਹੀਮ ਹੁੰਦਾ ਸੀ, ਹੁਣ ਤੇ ਉਦੋਂ ਤੱਕ ਉਹ ਕਾਤਲ ਤੇ ਬਲਾਤਕਾਰੀ ਰਹੂਗਾ।
ਜੀ, ਜੀ, ਜੀ,
ਉਹ ਕਾਤਲ ਸੀ, ਕਾਤਲ ਹੈ, ਕਾਤਲ ਰਹੂਗਾ, ਬਲਾਤਕਾਰੀ ਸੀ, ਹੈ ਤੇ ਰਹੂਗਾ ਦੂਜੀ ਗੱਲ, ਬੰਦੀ ਸਿੰਘਾਂ ਦਾ ਇਹਦੇ ਨਾਲ ਅੱਜ ਤੋਂ ਬਾਅਦ ਕੰਪੈਰੀਜ਼ਨ ਨਹੀਂ ਕਰਨਾ ਕਦੇ ਉਹ ਇੱਕ ਕਾਜ਼ ਲਈ ਗਏ ਬੰਦੇ,
ਜੀ। ਜੀ। ਬਿਲਕੁਲ,
ਉਹ ਜ਼ੁਲਮ ਦੇ ਖਿਲਾਫ ਲੜੇ,
ਹੂੰ,
ਉਹ ਕਿਸੇ ਟੀਚੇ ਲਈ ਉਹਨਾਂ ਨੇ ਕੁਝ ਅਚੀਵ ਕਰਨ ਲਈ ਕੀਤਾ, ਉਹ ਆਪਣੇ ਖਾਤਰ ਨਹੀਂ ਹੈ।
ਹੂੰ।
ਬੰਦੀ ਸਿੰਘਾਂ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਭਾਈ ਰਾਜੋਆਣਾ ਨੇ ਕਿਸੇ ਦੀ ਧੀ ਦੀ ਪੱਤ ਨਹੀਂ ਲੁੱਟੀ ਤੇ ਉਹ ਜੇਲ੍ਹ ਬੈਠੇ ਤੇ ਅਸੀਂ ਕਹਿੰਦੇ ਉਹਨਾਂ ਨੂੰ ਬਾਹਰ ਕੱਢ ਦਿਓ ਭਾਈ ਦਿਲਾਵਰ ਸਿੰਘ ਦੇ ਪਰਿਵਾਰ ਨੂੰ ਜਾ ਕੇ ਪੁੱਛੋ ਇਹ ਗੱਲ ਭਾਈ ਸਤਵੰਤ ਤੇ ਬੇਅੰਤ ਦੇ ਪਰਿਵਾਰ ਨੂੰ, ਭਾਈ ਕੇਹਰ ਸਿੰਘ ਦੇ ਪਰਿਵਾਰ ਨੂੰ ਪੁੱਛੋ
ਜੀ। ਜੀ। ਜੀ।
ਉਹ ਕਤਲ ਕਰਕੇ ਨਹੀਂ ਗਏ ਅੰਦਰ, ਕਿਸੇ ਪਿੱਛੇ ਨਹੀਂ ਗਏ, ਉਹ ਆਪਦੇ ਪਿੱਛੇ ਨਹੀਂ ਗਏ, ਉਹ ਨਿੱਜ ਪਿੱਛੇ ਨਹੀਂ ਗਏ, ਉਹ ਉਹ ਇੱਕ ਵੱਡੇ ਕਾਜ਼ ਖਾਤਰ ਗਏ।
ਹੂੰ, ਹੂੰ, ਜੀ,
ਸੋ ਇਹ ਸਿਧਾਂਤਕ ਤੌਰ ਦੇ ਉੱਤੇ ਮੈਨੂੰ ਲੱਗਦਾ ਕਿ ਜਿਹੜਾ ਇੱਕ ਪਤਨ ਹੈ
ਹੂੰ,
ਮਨੁੱਖੀ ਅਧਿਕਾਰਾਂ ਦਾ ਹਨਨ ਔਰ ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਦੀ ਕਾਰਗੁਜ਼ਾਰੀ ਜਿਹੜੀ ਹੈ ਹੌਲੀ ਹੌਲੀ ਤੁਸੀਂ ਕਨਵਰਟ ਹੋ ਗਏ ਉਸ ਸਿਸਟਮ 'ਚ ਜਿੱਥੇ ਤੁਸੀਂ ਇਹ ਬਲੀਵ ਕਰ ਰਹੇ ਹੋ ਵੀ ਚੀਜ਼ਾਂ ਹੀ ਚੱਲਦੀਆਂ, ਮੰਨਣ ਲੱਗੇ ਨਾ ਤੁਸੀਂ ਹੁਣ।
ਜੀ, ਬਿਲਕੁਲ।
ਜਦੋਂ ਇਹ ਬਾਹਰ ਆਂਦਾ, ਹੁਣ ਤੁਸੀਂ ਪਹਿਲੀ ਵਾਰੀ ਬਾਹਰ ਆਇਆ ਰੌਲਾ ਪਿਆ, ਦੂਜੀ ਵਾਰੀ ਆਇਆ ਬਹੁਤ ਰੌਲਾ ਪਿਆ, ਹੌਲੀ ਹੌਲੀ ਘਟਦਾ ਘਟਦਾ ਹੁਣ ਅਗਲਾ ਕਹਿੰਦਾ ਅੱਛਾ ਰਾਮ ਰਹੀਮ ਆ ਰਿਹਾ ਤਾਂ ਆਉਂਦਾ ਹੀ ਹੈ।
ਹੋ ਗਏ ਹੁਣ।
ਤੁਸੀਂ ਮੰਨਣ ਲੱਗੇ, ਤੁਸੀਂ ਉਹ ਗੱਲ ਨੂੰ ਐਕਸੈਪਟ ਕਰ ਲਿਆ। ਇਹੀ ਤਾਂ ਉਹ ਚਾਹੁੰਦੇ ਸੀ
ਜੀ,
ਇਹੀ ਤਾਂ ਉਹ ਚਾਹੁੰਦੇ ਸੀਗੇ। ਵੱਡੇ ਵੱਡੇ ਫੈਸਲੇ ਕਿਸਾਨ ਅੰਦੋਲਨ ਦੇ ਵਿੱਚ ਸ਼ੁਰੂ ਸ਼ੁਰੂ ਚ ਸਰਕਾਰ ਨੂੰ ਇਹ ਬੜਾ ਲੱਗਿਆ ਸੀ ਵੀ ਇਹੋ ਜਿਹੇ ਧਰਨੇ ਲੱਗਦੇ ਹੁੰਦੇ ਆ, ਹੌਲੀ ਹੌਲੀ ਦੋ ਥੋੜੇ ਦਿਨਾਂ ਚ ਚੱਕੇ ਹੀ ਜਾਂਦੇ ਆ, ਚੱਕੇ ਹੀ ਜਾਂਦੇ ਕਿਤੇ ਕੋਈ ਪੈਸਾ ਲੈ ਕੇ, ਅਸਲ 'ਚ ਉਹ ਜਿਹੜਾ ਸੰਗਤ ਦਾ ਫਲਾ ਤੇ ਆਪ ਮੁਹਾਰੇ ਹੋ ਗਿਆ ਸੀ, ਉਹਨੇ ਫੈਸਲਾ ਨਹੀਂ ਹੋਣ ਦਿੱਤਾ ਤੇ ਉਹ ਉਹ ਝੁਕੀ ਸਰਕਾਰ ਤੇ ਉਹ ਤਾਂ ਤਬਦੀਲੀ ਆਈ।
ਜੀ। ਜੀ।
ਅਦਰਵਾਈਜ਼ ਤਾਂ ਵੱਡੇ ਵੱਡੇ ਮਾਮਲਿਆਂ 'ਚ, ਕਿੱਡੇ ਵੱਡੇ ਮਾਮਲੇ ਦੇਸ਼ 'ਚ ਉਹ ਸੋਲਵ, ਜੈਸਿਕਾ ਲਾਲ ਮਰਡਰ ਕੇਸ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਪਿਆ ਕਿੰਨੇ ਕਿੰਨੇ ਮੈਟਰ 'ਚ, ਈਵਨ ਭਾਈ ਕੁੱਕੀ ਨੂੰ ਜਿਹੜਾ ਉਹਦੀ ਮਾਕਨ ਦੀ ਕੁੜੀ ਨੇ ਉਹਦੀ ਕੰਸੈਂਟ ਹੋਈ ਹੈ ਕਿ ਉਹ ਬਾਹਰ ਆਣ, ਤੁਸੀਂ ਦੇਖੋ।
ਜੀ। ਜੀ ਹਾਂ, ਬਿਲਕੁਲ।
ਤਾਂ ਇਹ ਇਹ ਕੀ ਗੱਲ ਹੈ, ਵੱਡੇ ਵੱਡੇ ਮਾਮਲਿਆਂ ਤੇ ਲੱਗਦਾ ਹੁੰਦਾ ਵੀ ਇਹ ਤਾਂ ਉਹ ਤੁਹਾਨੂੰ ਈਜ਼ੀ ਕਰ ਦਿੰਦੇ। ਉਦੋਂ ਤੁਹਾਨੂੰ ਰਾਮ ਰਹੀਮ, ਅਜੇ ਤੁਹਾਨੂੰ ਪਤਾ ਬੇਅਦਬੀ ਵਾਲੇ ਕੇਸ ਪੈਂਡਿੰਗ ਪਏ ਇਹਦੇ ਤੇ, ਯਾਦ ਰੱਖਿਓ ਇਹ ਗੱਲ
ਜੀ।
ਬੇਅਦਬੀ ਵਾਲੇ ਕੇਸਾਂ ਦੇ ਵਿੱਚ ਬਕਾਇਦਾ ਤੌਰ ਤੇ ਅਦਾਲਤ 'ਚ ਬਿਆਨ ਦਿੱਤੇ ਹੋਏ ਹੈ ਭਗਤੇ ਭਾਈ ਵਾਲੇ ਮੈਟਰ ਦੇ ਵਿੱਚ ਵੀ ਜਿੱਥੇ ਕਿਹਾ ਗਿਆ ਵੀ ਹਾਂ ਇਹਨੇ ਸਾਨੂੰ ਕਿਹਾ ਬੇਅਦਬੀ ਕਰਨ ਵਾਸਤੇ, ਉਹ ਅਜੇ ਤਾਂ ਉਹ ਪਿਆ ਹੈ।
ਹੂੰ,
ਇਹਦਾ ਇਹ ਗੁਰੂ ਸਾਹਿਬ ਨਾਲ ਮੱਥਾ ਲਾਇਆ ਹੈ, ਦਸਮ ਪਿਤਾ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਉਹਦੇ ਉਹਨਾਂ ਦੇ ਤਾਂ ਇਹ ਜੁੱਤੀ ਦੇ ਮਿੱਟੀ ਦੇ ਕਣ ਦੇ ਬਰਾਬਰ ਵੀ ਨਹੀਂਗਾ।
ਹੂੰ, ਜੀ। ਹੂੰ।
ਇਸ ਕਰਕੇ ਮੈਂ ਕਹਿ ਰਿਹਾ ਕਿ ਇੱਕ ਇਮੋਸ਼ਨ ਵੱਖਰੀ ਥਾਂ ਤੇ ਹੈ ਉਹ ਮੇਰੇ ਹੋ ਸਕਦੇ, ਤੁਹਾਡੇ ਹੋ ਸਕਦੇ, ਕਿਸੇ ਦੇ ਵੀ ਹੋ ਸਕਦੇ।
ਜੀ,
ਇਹਦੇ ਪ੍ਰਤੀ ਪੋਜ਼ਿਟਿਵ ਇਮੋਸ਼ਨ ਵਾਲੇ ਕਿਹੜਾ ਥੋੜੇ, ਅੱਜ ਵੀ ਲੱਖਾਂ ਬੰਦਾ, ਇਹਦੇ ਹੱਕ ਵਾਲੇ ਵੀ ਤਾਂ ਲੱਖਾਂ ਨੇ, ਅੱਜ ਵੀ ਹੈਗੇ ਆ ਪਰ ਕਾਨੂੰਨਨ ਗੱਲ ਜਿਹੜੀ ਹੈ, ਜਿਹੜੀ ਜਿਹੜੀ ਸੰਵਿਧਾਨਕ ਤੌਰ ਤੇ ਜਿਹੜੀ ਗੱਲ ਹੈ, ਉਹ ਹੈ ਕਿ ਇਹ ਵਿਤਕਰਾ ਨਜ਼ਰ ਆ ਰਿਹਾ, ਕਈ ਦਾ ਨਜ਼ਰ ਨਹੀਂ ਆਉਂਦੇ ਨਾ, ਕੰਧ ਤੇ ਲਿਖਿਆ ਪੜਿਆ ਜਾ ਰਿਹਾ
ਬਿਲਕੁਲ। ਜੀ। ਹੂੰ ਹੂੰ ਜੀ।
ਐਚ ਐਮ ਸਾਹਿਬ ਨੇ ਭਾਈ ਰਾਜੋਆਣਾ ਬਾਰੇ ਬਿਆਨ ਦਿੱਤਾ, ਥੋੜੇ ਦਿਨ ਹੋ ਗਏ ਅਦਾਲਤ 'ਚ ਤੁਹਾਡੇ, ਮਾਫ ਕਰਨਾ ਪਾਰਲੀਮੈਂਟ 'ਚ ਜਦੋਂ ਹਰਸਿਮਰਤ ਬਾਦਲ ਗੱਲ ਕਰ ਰਹੇ ਸੀ ਕਿ ਉਹਨਾਂ ਨੂੰ ਤਾਂ ਆਪਦੇ ਗੁਨਾਹ ਦੀ ਉਹ ਵੀ ਨਹੀਂ ਹੈ ਕਿ ਉਹ ਮੰਨਦੇ ਹੋਣ ਵੀ ਇਹ ਅਫਸੋਸ ਵੀ ਨਹੀਂ ਹੈ ਤੇ ਉਹਨਾਂ ਨੇ ਕਿਹਾ ਕਿ ਗੁਨਾਹ ਅਫਸੋਸ ਕਿਸ ਗੱਲ ਦਾ, ਗੁਨਾਹ ਹੈ ਹੀ ਨਹੀਂ ਹੈ,
ਜੀ, ਹੂੰ ਜੀ। ਹੂੰ
ਗੁਨਾਹ ਹੈ ਹੀ ਨਹੀਂ ਹੈ ਜੋ ਕੀਤਾ। ਤਾਂ ਇਹ ਬਹੁਤ ਵੱਡੀ ਆਪਣੇ ਆਪ 'ਚ ਇਹਨੂੰ ਵੱਡੇ ਕੈਨਵਸ ਤੇ ਸੋਚਣਾ ਪਊਗਾ ਇਹ ਗੱਲਾਂ ਨੂੰ। ਰਾਮ ਰਹੀਮ ਤੇ ਬੰਦੀ ਸਿੰਘਾਂ ਨੂੰ ਕੰਪੇਅਰ ਨਹੀਂ ਕਦੇ ਕੀਤਾ ਜਾ ਸਕਦਾ। ਰਾਮ ਰਹੀਮ ਨੇ ਆਪਣੇ ਕਾਮ ਵਾਸਨਾ ਭੋਗਣ ਵਾਸਤੇ ਵਿਚਾਰੀਆਂ ਕੁੜੀਆਂ ਦਾ ਬਲਾਤਕਾਰ ਕੀਤਾ ਆਪਦੀ ਮੈਂ ਖਾਤਰ ਕਤਲ ਕਰਾਇਆ।
ਜੀ, ਹੂੰ
ਉਹ ਉਹਦਾ ਸਭ ਕੁਝ ਮੈਂ ਦੇ ਅਰਾਊਂਡ ਘੁੰਮਦਾ, ਮੇਰਾ ਮੈਂ। ਬੰਦੀ ਸਿੰਘਾਂ ਦਾ ਸਭ ਕੁਝ ਤੇਰੇ ਦੇ ਖਾਤਰ, ਤੂੰ ਉਸ ਪਰਮਾਤਮਾ, ਉਸ ਅਕਾਲ ਦੀ ਗੱਲ ਹੈ ਉਹ ਉਹ ਸਮਾਜ ਦੀ ਗੱਲ ਹੈ, ਉਹ ਹਿਊਮਨ ਰਾਈਟਸ ਦੀ ਗੱਲ ਹੈ।
ਹੂੰ ਜੀ,
ਸੋ ਇਹ ਕੰਪੈਰੀਜ਼ਨ ਹੀ ਨਹੀਂ
ਜੀ।